Punjab Live eighteen News ਦੀ ਟੀਮ ਅੱਜ ਜਦੋਂ ਆਜ਼ਾਦ ਨਗਰ ਵਾਰਡ ਨੰਬਰ ਚਾਰ 'ਚ ਗਈ ਤਾਂ ਵਾਰਡ ਨੰਬਰ ਚਾਰ ਦੇ ਐਮਸੀ ਅਮਰੀਸ਼ ਕਾਲੀਆ ਕੁਰਸੀ ਡਾਹ ਕੇ ਬਹਿ ਬੈਠੇ ਸੀ। ਜਦੋਂ ਵਾਰਡ ਨੰਬਰ ਚਾਰ ਦੇ ਮੁਹੱਲਾ ਨਿਵਾਸੀਆਂ ਨੂੰ ਪੁੱਛਿਆ ਗਿਆ ਕਿ ਐਮਸੀ ਸਾਹਿਬ ਕੁਰਸੀ ਡਾਹ ਕੇ ਬੈਠੇ ਨੇ ਤੇ ਮੁੱਛਾਂ ਨੂੰ ਵੱਟ ਦੇ ਰਹੇ ਨੇ, ਉਹਨਾਂ ਨੇ ਕਿਹਾ ਕਿ ਬੈਠਣ ਕਿਉਂ ਨਾ, ਸਾਡੀਆਂ ਗਲੀਆਂ ਇਹਨਾਂ ਨੇ ਪੱਕੀਆਂ ਕਰਵਾਤੀਆਂ ਨੇ ਤੇ ਗੋਦਾਮ ਰੋਡ ਦੀ ਸਾਰੀ ਸੜਕ ਬਣਵਾਤੀ ਹੈ।
ਸਾਰੀਆਂ ਇਹ ਗਲੀਆਂ ਕੱਚੀਆਂ ਸੀ, ਸਾਰਾ ਹੀ ਇਹ ਆਪਣਾ ਮੇਨ ਰੋਡ ਵੀ ਕੱਚਾ ਸੀਗਾ। ਅਸੀਂ ਬਹੁਤ ਚਾਰ ਨੰਬਰ ਵਾਰਡ ਦੇ ਐਮਸੀ ਸਾਹਿਬ ਦਾ ਤੇ ਪ੍ਰਧਾਨ ਸਾਹਿਬ ਲੱਧੜ ਸਾਹਿਬ ਦਾ ਬਹੁਤ ਧੰਨ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਜਿਹੜਾ ਇਹ ਇੱਕੀ ਤਰੀਕ ਹੈ, ਇਹ ਇਤਿਹਾਸਿਕ ਤਰੀਕ ਹੈ। ਅਸੀਂ ਸਾਰੇ ਬਜ਼ੁਰਗਾਂ ਨੇ ਬੜੀ ਜੰਗ ਲੜੀ ਹੈ ਇਸ ਰੋਡ ਪਿੱਛੇ। ਅਸੀਂ ਅੱਜ ਇਹ ਰੋਡ ਤਕਰੀਬਨ ਤਿੰਨ ਚਾਰ ਮਹੀਨੇ ਪਹਿਲਾਂ ਸ਼ੁਰੂ ਹੋ ਜਾਂਦੀ, ਜੇ ਸਾਨੂੰ ਕੁਝ ਲੋਕਾਂ ਵੱਲੋਂ ਨਾ ਰੋਕਿਆ ਜਾਂਦਾ, ਝੂਠੀਆਂ ਅਫਵਾਹਾਂ ਨਾ ਫੈਲਾਈਆਂ ਜਾਂਦੀਆਂ। ਉਹ ਇੱਕ ਇਸ ਕੰਮ ਨੂੰ ਚੈਲੰਜ ਬਣਾ ਗਏ ਸੀ ਸੱਤੂ ਜੀ ਵੀ ਅਸੀਂ ਅਮਰੀਸ਼ ਜਿਹੜਾ ਵਾਰਡ ਨੰਬਰ ਚਾਰ ਦਾ ਐਮਸੀ ਹੈ, ਉਹਦੀ ਕੋਈ ਵੀ ਗਲੀ ਬਣਨ ਨਹੀਂ ਦੇਣੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਂਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Punjab Live eighteen News ਦੀ ਟੀਮ ਅੱਜ ਜਦੋਂ ਆਜ਼ਾਦ ਨਗਰ ਵਾਰਡ ਨੰਬਰ ਚਾਰ 'ਚ ਗਈ ਤਾਂ ਵਾਰਡ ਨੰਬਰ ਚਾਰ ਦੇ ਐਮਸੀ ਅਮਰੀਸ਼ ਕਾਲੀਆ ਕੁਰਸੀ ਡਾਹ ਕੇ ਬਹਿ ਬੈਠੇ ਸੀ। ਜਦੋਂ ਵਾਰਡ ਨੰਬਰ ਚਾਰ ਦੇ ਮੁਹੱਲਾ ਨਿਵਾਸੀਆਂ ਨੂੰ ਪੁੱਛਿਆ ਗਿਆ ਕਿ ਐਮਸੀ ਸਾਹਿਬ ਕੁਰਸੀ ਡਾਹ ਕੇ ਬੈਠੇ ਨੇ ਤੇ ਮੁੱਛਾਂ ਨੂੰ ਵੱਟ ਦੇ ਰਹੇ ਨੇ, ਉਹਨਾਂ ਨੇ ਕਿਹਾ ਕਿ ਬੈਠਣ ਕਿਉਂ ਨਾ, ਸਾਡੀਆਂ ਗਲੀਆਂ ਇਹਨਾਂ ਨੇ ਪੱਕੀਆਂ ਕਰਵਾਤੀਆਂ ਨੇ ਤੇ ਗੋਦਾਮ ਰੋਡ ਦੀ ਸਾਰੀ ਸੜਕ ਬਣਵਾਤੀ ਹੈ। ਉਹਨਾਂ ਕਿਹਾ ਕਿ ਤੁਹਾਡੇ ਆਉਣ ਤੋਂ ਪਹਿਲਾਂ ਅਸੀਂ ਖੁਸ਼ੀ ਵਿੱਚ ਲੱਡੂ ਵੰਡੇ ਨੇ। ਦੋ ਹਜ਼ਾਰ ਇੱਕੀ ਤੋਂ ਬਾਅਦ ਪਹਿਲੀ ਵਾਰ ਗੋਦਾਮ ਰੋਡ ਦੀ ਸੜਕ ਬਣੀ ਹੈ। ਵਾਰਡ ਨੰਬਰ ਚਾਰ ਦੇ ਐਮਸੀ ਅਮਰੀਸ਼ ਕਾਲੀਆ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਦੋ ਗਲੀਆਂ ਬਣ ਕੇ ਤਿਆਰ ਹੋ ਗਈਆਂ ਨੇ, ਗੋਦਾਮ ਰੋਡ ਵਾਲੀ ਸੜਕ ਵੀ ਆ ਬਣਵਾ ਦਿੱਤੀ ਹੈ, ਪੰਜ ਗਲੀਆਂ ਹੋਰ ਬਹੁਤ ਜਲਦ ਬਣਵਾ ਦਿੱਤੀਆਂ ਜਾਣਗੀਆਂ।
ਹਾਂਜੀ, ਕੀ ਨਾਂ ਹੈ?
ਅਸੀਂ ਮਲਕੀਤ ਸਿੰਘ।
ਐਮਸੀ ਕੰਨੀਓ ਗਲੀਆਂ ਬਣਵਾਈਆਂ ਗਈਆਂ, ਕੀ ਕਹਿਣਾ ਤੁਹਾਡਾ?
ਅਸੀਂ ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ, ਸਾਡਾ ਬਹੁਤ ਚਿਰ ਤੋਂ ਡਿਮਾਂਡ ਸੀਗੀ, ਇਹ ਦੱਸਿਆ ਕਾਲੀਆ ਸਾਹਿਬ ਨੇ।
ਕਿੰਨੇ ਚਿਰ ਬਾਅਦ ਇਹ ਗਲੀਆਂ ਬਣੀਆਂ ਨੇ?
ਹੈਂ ਜੀ?
ਆਹ ਰੋਡ ਕਿੰਨੇ ਚਿਰ ਬਾਅਦ ਬਣਿਆ?
ਰੋਡ ਤਾਂ ਪਹਿਲੀ ਵਾਰ ਬਣਿਆ, ਬਹੁਤ ਖੁਸ਼ੀ ਹੈ ਸਾਨੂੰ ਇਹ ਰੋਡ ਬਣਿਆ।
ਨਾ ਹੈ?
ਮੇਰਾ ਨਾਮ ਨਿਰਮਲ ਸਿੰਘ ਆ, ਐਕਸ ਆਰਮੀ ਨਿਰਮਲ ਸਿੰਘ। ਅੱਛਾ ਜੀ।
ਆ ਜਿਵੇਂ ਗੋਦਾਮ ਰੋਡ ਬਣਿਆ ਤੇ ਕਿੰਨੀ ਕੁ ਖੁਸ਼ੀ ਹੈ ਤੁਹਾਨੂੰ?
ਸਾਨੂੰ ਬਹੁਤ ਖੁਸ਼ੀ ਹੈ ਇਹਦੀ, ਕਿਉਂਕਿ ਕਈ ਸਾਲਾਂ ਤੋਂ ਤਕਰੀਬਨ ਮੈਨੂੰ ਦੋ ਹਜ਼ਾਰ ਇੱਕ ਦਾ ਮੈਂ ਇੱਥੇ ਫੌਜ ਚੋਂ ਰਿਟਾਇਰ ਹੋ ਕੇ ਆਇਆ ਹੋਇਆ।
ਹਾਂਜੀ।
ਉਸ ਤਾਂ ਸਾਰੀਆਂ ਇਹ ਗਲੀਆਂ ਕੱਚੀਆਂ ਸੀ, ਸਾਰਾ ਹੀ ਇਹ ਆਪਣਾ ਮੇਨ ਰੋਡ ਵੀ ਕੱਚਾ ਸੀਗਾ। ਅਸੀਂ ਬਹੁਤ ਚਾਰ ਨੰਬਰ ਵਾਰਡ ਦੇ ਐਮਸੀ ਸਾਹਿਬ ਦਾ ਤੇ ਪ੍ਰਧਾਨ ਸਾਹਿਬ ਲੱਧੜ ਸਾਹਿਬ ਦਾ ਬਹੁਤ ਧੰਨ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਇਹ ਸਾਡੀ ਮਨ ਦੇ ਵਿੱਚ ਇਹ ਸੋਚ ਆ ਮੇਰੀ ਪਹਿਲਾਂ ਤੋਂ ਹੀ ਕਿ ਵੀ ਜੋ ਵੀ ਸਾਡਾ ਮੁਹੱਲੇ ਦਾ ਕੰਮ ਕਰੂਗਾ, ਅਸੀਂ ਉਹਦਾ ਉਹਨੂੰ ਪਿਆਰ ਦੇਵਾਂਗੇ, ਉਹਦੇ ਨਾਲ ਅਸੀਂ ਖੜੇ ਹਾਂ, ਉਹ ਖੜੇ ਰਹਾਂਗੇ। ਔਰ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਆਪਣੇ ਜੋ ਗਲੀਆਂ ਪੱਕੀਆਂ ਜੋ ਰਹਿੰਦੀਆਂ ਨੇ, ਉਹ ਲਗਾਤਾਰ ਲੱਗੇ ਹੋਏ ਨੇ, ਉਹ ਵੀ ਹੋ ਜਾਣਗੀਆਂ।
ਸੱਤੂ ਜੀ ਵੀ ਅੱਜ ਜਿਹੜਾ ਇਹ ਇੱਕੀ ਤਰੀਕ ਹੈ, ਇਹ ਇਤਿਹਾਸਿਕ ਤਰੀਕ ਹੈ। ਅਸੀਂ ਸਾਰੇ ਬਜ਼ੁਰਗਾਂ ਨੇ ਬੜੀ ਜੰਗ ਲੜੀ ਹੈ ਇਸ ਰੋਡ ਪਿੱਛੇ, ਬੜੇ ਲੋਕਾਂ ਨੇ ਇਸ ਰੋਡ ਨੂੰ ਰੁਕਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਅਸੀਂ ਐਂਡ ਆਫ ਦਾ ਡੇ ਅੱਜ ਅਸੀਂ ਇਸ ਰੋਡ ਨੂੰ ਸੁਖਮਨੀ ਸਾਹਿਬ ਦਾ ਪਾਠ ਕਰਕੇ ਅਸੀਂ ਟੈਂਡਰਾਂ ਦਾ ਕੰਮ ਸ਼ੁਰੂ ਕੀਤਾ ਸੀ। ਵਾਹਿਗੁਰੂ ਜੀ ਨੇ ਇਸ ਰੋਡ ਨੂੰ ਸ਼ੁਰੂ ਕਰਵਾ ਦਿੱਤਾ। ਅਸੀਂ ਸਾਰੇ ਬਜ਼ੁਰਗਾਂ ਦਾ, ਨਗਰ ਕੌਂਸਲ ਪ੍ਰਧਾਨ ਦਾ ਅਸੀਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਇਸ ਰੋਡ ਨੂੰ ਬਣਾਉਣ 'ਚ ਸਾਡਾ ਸਾਥ ਦਿੱਤਾ, ਪਰ ਸਾਨੂੰ ਬਹੁਤ ਜ਼ਿਆਦਾ ਔਕੜਾਂ ਆਈਆਂ ਨੇ। ਨਹੀਂ ਅੱਜ ਇਹ ਰੋਡ ਤਕਰੀਬਨ ਤਿੰਨ ਚਾਰ ਮਹੀਨੇ ਪਹਿਲਾਂ ਸ਼ੁਰੂ ਹੋ ਜਾਂਦੀ ਜੇ ਸਾਨੂੰ ਕੁਝ ਲੋਕਾਂ ਵੱਲੋਂ ਨਾ ਰੋਕਿਆ ਜਾਂਦਾ, ਝੂਠੀਆਂ ਅਫਵਾਹਾਂ ਨਾ ਫੈਲਾਈਆਂ ਜਾਂਦੀਆਂ। ਉਹ ਇੱਕ ਇਸ ਕੰਮ ਨੂੰ ਚੈਲੰਜ ਬਣਾ ਗਏ ਸੀ ਸੱਤੂ ਜੀ ਵੀ ਅਸੀਂ ਅਮਰੀਸ਼ ਜਿਹੜਾ ਵਾਰਡ ਨੰਬਰ ਚਾਰ ਦਾ ਐਮਸੀ ਹੈ, ਉਹਦੀ ਕੋਈ ਵੀ ਗਲੀ ਬਣਨ ਨਹੀਂ ਦੇਣੀ, ਵੀ ਇਹ ਸਾਡੀ ਸਰਕਾਰ ਹੈ। ਪਰ ਜਿਹਦੇ ਨਾਲ ਪਰਮਾਤਮਾ ਹੁੰਦਾ, ਕਹਿੰਦੇ ਉਹਨੂੰ ਰੋਕ ਕੋਈ ਨਹੀਂ ਸਕਦਾ। ਸਾਡੇ ਨਾਲ ਸਾਡਾ ਪਰਮਾਤਮਾ ਸੀਗਾ, ਉਹਨਾਂ ਨੇ ਸਾਡਾ ਸਾਥ ਦਿੱਤਾ ਤੇ ਅੱਜ ਅਸੀਂ ਤਕਰੀਬਨ ਇੱਕ ਦੋ ਗਲੀਆਂ ਕੰਪਲੀਟ ਹੋ ਚੁੱਕੀਆਂ ਨੇ। ਗਦਾਮ ਰੋਡ ਜਿਹੜਾ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਮੈਨੂੰ ਲੱਗਦਾ ਅੱਜ ਬਣਿਆ, ਔਰ ਲੋਕ ਇੰਨੀਆਂ ਕੁ ਅਸੀਸਾਂ ਦੇ ਰਹੇ ਨੇ, ਤੁਸੀਂ ਸੋਚ ਨਹੀਂ ਸਕਦੇ। ਮਤਲਬ ਅੱਜ ਇੰਨਾ ਮਨ ਖੁਸ਼ ਹੈ, ਤੁਸੀਂ ਮਤਲਬ ਆ ਲੋਕਾਂ ਦੀ ਖੁਸ਼ੀ ਦੇਖੋ ਕਿਵੇਂ ਆ ਸਾਰਿਆਂ ਦੀ। ਬਹੁਤ ਅਸੀਂ ਖੁਸ਼ ਹਾਂ, ਅਸੀਂ ਧੰਨਵਾਦ ਕਰਦੇ ਹਾਂ ਨਗਰ ਕੌਂਸਲ ਦਾ।
ਜਿਵੇਂ ਕਿ ਤੁਹਾਡਾ ਕਹਿਣਾ ਕਿ ਦੋ ਗਲੀਆਂ ਬਣ ਗਈਆਂ ਤੇ ਇੱਕ ਆ ਗੋਦਾਮ ਰੋਡ ਦੀ ਆ ਆ ਬਣ ਗਈ ਟੋਟਲ, ਤੇ ਬਾਕੀ ਹੋਰ ਕਿੰਨੀਆਂ ਕਿੰਨੀਆਂ ਟੈਂਡਰ ਲੱਗੇ ਹੋਏ ਨੇ, ਕਿੰਨੀਆਂ ਹੋਰ ਬਣਾਓ?
ਸੱਤੂ ਜੀ, ਸੱਤ ਗਲੀਆਂ ਹੁਣੇ ਬਣਾ ਦਾਂਗੇ ਤਕਰੀਬਨ ਮਹੀਨੇ ਦੋ ਮਹੀਨੇ ਦੇ ਵਿੱਚ ਵਿੱਚ।
ਅੱਛਾ ਜੀ।
ਬਾਕੀ ਵੀ ਪ੍ਰਕਿਰਿਆ ਚੱਲ ਰਹੀ ਹੈ। ਹੁਣ ਥੋੜੇ ਜਿਹੇ ਟੈਂਡਰ ਰੀਕਾਲ ਹੋਏ ਨੇ, ਉਹ 'ਚ ਇੱਕ ਜਗਤ ਕਲੋਨੀ ਪੰਜ ਨੰਬਰ ਗਲੀ ਸੀਗੀ, ਉਹਦਾ ਵੀ ਟੈਂਡਰ ਲੱਗ ਗਿਆ। ਹੁਣ ਇਹ ਤੋਂ ਬਾਅਦ ਮਸਜਿਦ ਵਾਲੀ ਗਲੀ ਤੇ ਨਾਲ ਆਹ ਨੇਤਰ ਬਾਬਾ ਜੀ ਸਾਡੇ ਪਵਨ ਉਹਨਾਂ ਹੀ ਰਹਿੰਦੇ ਨੇ ਮੁੰਡੇ, ਉਹਨਾਂ ਵਾਲੀ ਗਲੀ ਬਣਾਈ ਜਾਊਗੀ ਬਹੁਤ ਜਲਦੀ। ਤੇ ਕੋਈ ਵੀ ਕੰਮ ਹੁਣ ਵਾਰਡ 'ਚ ਨਹੀਂ ਰੁਕੂਗਾ, ਕਿਉਂਕਿ ਇੱਕ ਵਾਰ ਸ਼ੁਰੂਆਤ ਜ਼ਰੂਰੀ ਹੁੰਦੀ ਹੈ। ਪਰਮਾਤਮਾ ਨੇ ਸਾਡੀ ਸ਼ੁਰੂਆਤ ਵਧੀਆ ਕਰਾਤੀ, ਗਦਾਮ ਰੋਡ ਬਣਵਾਤਾ, ਸਾਡੀ ਸਭ ਤੋਂ ਲੰਬੀ ਸੜਕ ਸੀ ਜਿਹੜੀ ਉਹ ਬਣਵਾਤੀ। ਆ ਸਾਡੇ ਅੰਕਲ, ਸਾਡੇ ਬਜ਼ੁਰਗ ਜਿਹੜੇ ਦਿਨ ਰਾਤ ਮੇਰੇ ਨਾਲ ਇੱਕ ਕਰਦੇ ਨੇ ਹਰੇਕ ਕੰਮ 'ਚ, ਆਲਾ ਰਾਖਾ ਜੀ ਖੜੇ ਨੇ, ਇਹਨਾਂ ਦੀ ਗਲੀਆਂ ਬਣਵਾਤੀਆਂ। ਮਤਲਬ ਇਹ ਬਹੁਤ ਜ਼ਰੂਰੀ ਸੀ ਮੇਰੇ ਵਾਸਤੇ, ਪਰ ਪਰਮਾਤਮਾ ਨੇ ਇਹ ਕੰਮ ਸਾਡਾ ਪੂਰਾ ਕਰਾਤਾ ਜੀ।